ਸੋਹੰਗ maharajshersinghvishnubhagwan ਦੀ ਜੈ। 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 harsangat ਜੀਓ, ਹਰ ਬਾਣੀ ਪੰਜ ਸੱਤ ਪੰਕਤੀਆਂ ਜੀ ਆਪ ਜੀ ਨਾਲ ਸਾਂਝੀ ਕਰਦੇ ਹਾਂ ਜੀ। ਹੁਕਮ ਕਿਸ ਦਾ ਮੰਨਣਾ ਹੈ, ਹਰ ਬਾਣੀ ਕੀ ਸਮਝਾਉਣਾ ਕਰ ਰਹੀ ਆ, akalpurakhmaharajshersinghvishnubhagwan ਜੀ ਕੀ ਸਮਝਾਉਣਾ ਕਰ ਰਹੇ ਆ। ਬੱਤੀ ਹਾੜ ਸੈਂਸੀ ਸੰਮਤ ਛੇ, ਸ਼ਿਵ ਸਿੰਘ ਦੇ ਗ੍ਰਹਿ ਸਾਈ ਕੈਂਪ ਜ਼ਿਲ੍ਹਾ ਜੰਮੂ ਦੀ ਲਿਖਤ ਹੈ। ਧਿਆਨ ਨਾਲ ਸਰਵਣ ਕਰਨੀ ਜੀ, ਕੀ ਸਮਝਾਉਣਾ ਕਰ ਰਹੀ ਆ ਹਰ ਬਾਣੀ। ਹੁਕਮ ਲਾਗ ਦੇਵੇ ਤਖਤ ਨਿਵਾਸੀ, ਤਖਤ ਨਸੀਨ ਦਇਆ ਕਮਾਈਆ। ਇੱਕੋ ਤੱਕ ਨੂਰ ਜੋਤ ਪ੍ਰਕਾਸ਼ੀ, ਪ੍ਰਕਾਸ਼ ਹੋਵੇ ਥਾਉ ਥਾਈਆਂ। ਜਿਸ ਨੂੰ ਕਹਿੰਦੇ ghanapurwasi, ਉਹ ਘਨਈਆ ਬੇਪਰਵਾਹੀਆ। ਕੀ ਹੁਕਮ ਆ ਤਖਤ ਨਿਵਾਸੀ akalpurakhmaharajshersinghji ਕੀ ਕਹਿ ਰਹੇ ਆ? ਜਿਸ ਨੂੰ ਕਹਿੰਦੇ ghanapurwasi, ਉਹ ਘਨਈਆ ਬੇਪਰਵਾਹੀਆ। ghanapurwasi akalpurakhmaharajshersinghvishnubhagwan dhawind ਵਾਸੀ। ਉਸ ਦੀ ਮੰਨਣੀ ਪੈਣੀ ਆਖੀ, ਆਖਰ ਸੰਦੇਸ਼ਾ ਇੱਕ ਸੁਣਾਈਆ। akalpurakhmaharajshersinghvishnubhagwan ਦੀ ghanapurwasi, ਉਸ ਦੀ ਹੀ ਆਖੀ ਮੰਨਣੀ ਪੈਣੀ ਆ। ਇਹ ਹਰ ਬਾਣੀ ਸਮਝਾਉਣਾ ਕਰ ਰਹੀ ਆ ਜੀ ਸਾਨੂੰ। ਸਭ ਦਾ ਲੇਖਾ ਪੂਰਾ ਕਰਕੇ ਬਾਕੀ, ਬਕਾਇਦਾ ਆਪਣੀ ਸੇਵ ਕਮਾਈ ਆ। ਲੇਖਾ ਕਿਸ ਨੇ ਪੂਰਾ ਕਰਨਾ ਹੈ? akalpurakhmaharajshersinghvishnubhagwan ghanapurwasi ਨੇ ਲੈਣੇ ਦੇਣੇ ਲੇਖੇ ਪੂਰੇ ਕਰਨੇ। ਸ਼ੰਕਰ ਇੱਕੋ ਵਾਰ ਵੇਖ ਲੈ ਖੋਲ ਕੇ ਤਾਕੀ, ਪਰਦਾ ਦੋ ਜਹਾਨ ਉਠਾਈਆ।
ਜਿਹੜਾ ਪ੍ਰਭ ਦਾ ਨਾਮ ਜਾਪ ਪੀਂਦਾ ਨਹੀਂ ਸਾਕੀ, ਸਾਕਿਆਤ ਦੇ ਸਜਾਈਆ। ਹਰ ਸੰਗ ਜੀਓ, ਕੀ ਸਮਝਾਉਣਾ ਕੀਤਾ ਹੈ? ਜਿਹੜਾ ਪ੍ਰਭੂ ਦਾ ਨਾਮ ਜਾਮ ਪੀਂਦਾ ਨਹੀਂ ਸਾਕੀ, akalpurakh maharajshersinghvishnubhagwan ghanapurwasi ਦਾ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਜੈਕਾਰਾ, ਕਿਉਂਕਿ ਹਰ ਬਾਣੀ ਦੇ ਵਿੱਚ ਲਿਖਿਆ ਕਿ ਉਹ ਅੰਗ ਮੈਂ ਆਪ, ਸੋਹੰਗ ਮੇਰਾ ਮੇਰਾ ਜਾਪ ਮੇਰਾ ਨਾਮ। ਤੇ ਸੋਹੰਗ ਦਾ ਨਾਮ akalpurakh maharajshersinghvishnubhagwan ghanapurwasi ਦਾ ਹੀ, ਤੇ ਇਸ ਦਾ ਹੀ ਨਾਮ ਜਪਣਾ, ਇਸ ਦੇ ਨਾਮ ਦਾ ਹੀ ਜਾਮ ਪੀਣਾ ਹੈ। ਤੇ ਜਿਹੜਾ ਸਾਕੀ ਨਹੀਂ ਪੀਂਦਾ ਤੇ ਸਾਖਿਆਤ ਉਹਨੂੰ ਫਿਰ ਸਜ਼ਾ ਤਾਂ ਹਰ ਬਾਣੀ ਵਿੱਚ ਸਮਝਾਉਣਾ ਕੀਤਾ ਹੈ ਕਿ ਮਿਲਦੀਆਂ ਹਨ। ਕਲ ਜੁਗ ਅੰਤਮ ਕਰ ਸਕੇ ਕੋਇ ਨਾ ਰਾਖੀ, ਰਖਕ ਨਜ਼ਰ ਕੋਇ ਨਾ ਆਈਆ। ਹੁਣ ਹੱਥ ਮਾਰ ਉੱਪਰ ਛਾਤੀ, ਛਤਰ ਧਾਰੀ ਦੇਣੇ ਮਟਾਈਆ। ਇੱਕੋ ਹੁਕਮ ਕਮਲਾ ਪਾਤੀ, ਪਤ ਪਰਮੇਸ਼ਵਰ ਰਿਹਾ ਸੁਣਾਈਆ। avtar ਪੈਗੰਬਰ ਗੁਰ ਰਿਹਾ ਕੋਈ ਨਾ ਸਾਥੀ, ਸਗਲਾ ਸੰਗ ਗਏ ਤਜਾਈਆ। ਹਰ ਬਾਣੀ ਕੀ ਸਮਝਾਉਣਾ ਕਰ ਰਹੀ ਹੈ ਕਿ avtar ਪੈਗੰਬਰ ਗੁਰ ਵੀ ਹੋਣਾ ਸਾਥੀ ਨਹੀਂ ਰਹੇ, ਇੱਕ ਸਾਥ ਕਿਸੇ ਦਾ ਹੁਣ akalpurakh maharajshersinghvishnubhagwan ghanapurwasi ਦਾ, dhawind ਵਾਸੀ ਦਾ ਇੱਕ ਸਾਥ ਆ, ਜਿਸ ਨੇ ਪੈਜ ਰੱਖਣੀ ਹੈ। ਜਨ ਭਗਤਾਂ ਦੇਣੀ ਬੂੰਦ ਸਵਾਂਤੀ, ਅਮਿਓ ਅੰਮ੍ਰਿਤ ਇੱਕ ਚਖਾਈਆ। ਲੱਖ ਚੁਰਾਸੀ ਧਰਮ ਰਾਏ ਦੀ ਹਵਾ ਲਾਤੀ, ਬੰਦੀ ਖਾਨੇ ਬੰਦ ਕਰਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਕਰੇ ਖੇਲ ਸਾਚਾ ਹਰ, ਨਿਹਕਲੰਕ ਨਰੈਣ ਨਰ। maharajshersinghvishnubhagwan ਪੁਰਖ ਅਬਨਾਸੀ ਅਬਨਾਸ, ਆਪਣੀ ਕਾਰ ਕਮਾਈਆ। ਹਰ ਸੰਗ ਜੀਓ, ਇੰਨੀ ਲਿਖਤ ਸੀ ਆਪ ਜੀ ਨਾਲ ਸਾਂਝੀ ਕੀਤੀ ਹੈ ਕਿ akalpurakh maharajshersinghvishnubhagwan ghanapurwasi ਨੇ ਹੀ ਪੈਜ ਰੱਖਣੀ ਹੈ ਤੇ ਉਸ ਦੀ ਹੀ ਆਖੀ ਮੰਨਣੀ ਪੈਣੀ ਆ ਸਾਨੂੰ, ਜਿੱਥੇ ਮਰਜ਼ੀ ਭੱਜ ਲਈਏ। ਇੱਕ akalpurakh maharajshersinghvishnubhagwan ਦੀ ਹੀ ਆਖੀ ਮੰਨਣੀ ਪੈਣੀ ਹੈ। ਹਰ ਸੰਗ ਜੀਓ, ਲਿਖਤ ਥੋੜ੍ਹੀ ਹੋਰ ਸਾਂਝੀ ਕਰਦੇ ਹਾਂ ਜੀ। ਹਰ ਬਾਣੀ ਦੇ ਵਿੱਚ ਕੀ ਸਮਝਾਉਣਾ ਕੀਤਾ ਹੈ। ਭਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਵਿਆਪੇ ਸਭੇ ਦੁੱਖ ਕਲਯੁਗ ਲੈ ਤਰਾਈ। ਭਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਵਿਸ਼ਨੂੰ ਪ੍ਰਗਟ ਆਪ ਮਾਨਸ ਦੇਹ ਬਣਾਈ। harsangat ਜੀਓ, ਨੌ ਸੌ ਚੁਰਾਨਵੇਂ ਯੁੱਗ ਚੌਂਕੜੀ ਦੇ ਬਾਅਦ akalpurakh ਪਰਮੇਸ਼ਰ, ਈਸ਼ਰ ਕਹੀਏ, ਜਗਦੀਸ਼ਰ ਕਹੀਏ, ਨੌ ਸੌ ਚੁਰਾਨਵੇਂ ਚੌਂਕੜੀ ਤੋਂ ਬਾਅਦ ਸਰਗੁਣ ਸਰੂਪ ਬਣਾਉਂਦਾ ਹੈ ਆਪਣਾ। ਹਰ ਬਾਣੀ ਇਹ ਸਮਝਾਉਣਾ ਕਰ ਰਹੀ ਹੈ। ਉਹ ਭਿੰਨੜੀ ਰੈਣ ਪੰਜ ਜੇਠ ਉੱਨੀ ਸੌ ਅਠਤਾਲੀ ਬਿਕਰਮੀ ਨੂੰ ਰਾਤ ਸਾਢੇ ਦਸ ਵਜੇ ਦਾ akalpurakh maharajshersinghji ਦਾ ਪ੍ਰਗਟ ਹੋਏ ਹਨ, ਸਰਗੁਣ ਸਰੂਪ ਬਣਾਇਆ ਹੈ, ਮਾਨਸ ਦੇਹ ਬਣਾਈ ਹੈ, ਜਨਮ ਹੋਇਆ। ਭਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਜੇਠ ਪੰਜ ਘਰ ਘਰ ਮਿਲੇ ਵਧਾਈ। ਭਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਕਿਰਪਾ ਕਰ ਅਪਾਰ ਈਸਰ ਕਲਯੁਗ ਦੇ ਵਡਿਆਈ। ਭਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਧੰਨ ਸੁਹਾਵਾ ਥਾਨ ਜਿੱਥੇ ਪ੍ਰਭ ਜੋਤ ਪ੍ਰਗਟਾਈ। ਧੰਨ ਸੁਹਾਵਾ ਥਾਨ dhawind ਦੇ ਵਿੱਚ ਜਿੱਥੇ ਜੋਤ ਪ੍ਰਗਟ ਕੀਤੀ ਹੈ, ਸਰਗੁਣ ਸਰੂਪ ਬਣਾਇਆ ਹੈ। ਭਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਕੁੱਖ ਤਪ ਦੀ ਸੁਫਲ ਕਰਾਈ। ਭਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਪਿਤਾ jawandsingh ਪੂਤ ਰਘੁਰਾਈ। harsangat ਜੀਓ, ਸ਼ਬਦ ਆਪਾਂ ਪੜ੍ਹਦੇ ਹਾਂ, ਨਾ ਮਰੇ ਨਾ ਜਨਮੇ, ਇਹ ਸ਼ਬਦ ਪੜ੍ਹਿਆ ਜਾਂਦਾ, ਪਰ ਹਰ ਬਾਣੀ ਦੇ ਵਿੱਚ ਕੀ ਸਮਝਾਉਣਾ ਕੀਤਾ ਹੈ ਕਿ akalpurakh ਨੇ ਆਪਣਾ ਸਰਗੁਣ ਸਰੂਪ ਬਣਾਇਆ ਹੈ, ਆਪਣਾ ਨਾਮ ਸ਼ੇਰ ਸਿੰਘ ਆਪੇ ਰਖਾ ਲਿਆ, ਕਿਉਂਕਿ ਹਰ ਬਾਣੀ ਦੇ ਵਿੱਚ ਦਰਜ ਹੈ, ਰਾਮਗੜੀਆਂ ਦੇ ਘਰ ਦੇਹ ਪ੍ਰਗਟਾਊਂ। ਇਹ ਕਦੋਂ ਗੱਲ ਕੀ, ਸੱਚਖੰਡ ਦੇ ਵਿੱਚ ਹੀ ਕਹਿ ਦਿੱਤਾ ਸੀ ਉਹਨਾਂ ਨੇ, ਮੈਂ ਰਾਮਗੜੀਆਂ ਦੇ ਘਰ ਦੇਹ ਪ੍ਰਗਟਾਊਂ, maharajshersinghvishnubhagwan ਅਖਵਾਊਂ, ਸੋਹੰਗ maharajshersinghvishnubhagwan ਦੀ ਜੈ ਕਰਵਾਊਂ। ਇਹ ਸੱਚਖੰਡ ਦੇ ਵਿੱਚ ਹੀ ਇਹ ਸੁਨੇਹਾ ਦੇ ਦਿੱਤਾ ਸੀ ਉਹਨਾਂ ਨੇ, ਸੰਦੇਸ਼ਾ ਦੇ ਦਿੱਤਾ ਸੀ, ਮੈਂ ਜਾਣਾ ਮਾਤਲੋਕ ਦੇ ਵਿੱਚ, ਕਿੱਥੇ ਜਾਣਾ ਉਹ ਜਗ੍ਹਾ ਦੱਸਤੀ, ਉਹ ਕੁੱਲ ਦੱਸ ਦਿੱਤੀ, ਮੈਂ ਕਿਹੜੀ ਕੁੱਲ ਦੇ ਵਿੱਚ ਜਾਣਾ।
ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਕੁੱਖ ਤਾਬੋ ਦੀ ਸੁਫਲ ਕਰਾਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਪਿਤਾ jawandsingh ਪੂਤ ਰਘੁਰਾਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਮਹਾਰਾਜ ਸ਼ੇਰ ਸਿੰਘ ਜੋਤ ਜਗਤ ਜੋਤ ਜਗਤ ਟਕਾਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਮਿਲ ਸਖੀਆਂ ਮੰਗਲ ਗਾਇਆ, ਧੰਨ ਜਣੇਂਦੀ ਮਾਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਜਗਤ ਭਏ ਉਜਿਆਰ ਭਗਤ ਹਰ ਜਸ ਗਾਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਜਾਮਾ ਲਿਆ ਧਾਰ ਕਲ ਨੇਹ ਕਲੰਕ ਅਖਵਾਈ। ਹਰ ਜੰਗ ਜੀਓ, akalpurakh maharajshersinghvishnubhagwan ਜੀ ghanapurwasi ਨੇ, dhawind ਵਾਸੀ ਨੇ ਸਰਗੁਣ ਸਰੂਪ ਵੀ ਨੇਹ ਕਲੰਕ ਅਖਵਾਇਆ ਤੇ ਜੋਤ ਸਰੂਪ ਵੀ ਨੇਹ ਕਲੰਕ ਅਖਵਾਇਆ ਹੈ। ਜਦੋਂ ਕਿ ਕੀ ਪ੍ਰਚਾਰ ਹੁੰਦਾ ਕਿ ਨੇਹ ਕਲੰਕ ਨਹੀਂ ਅਖਵਾਇਆ, ਜੋਤ ਸਰੂਪ ਹੋ ਕੇ ਨੇਹ ਕਲੰਕ ਅਖਵਾਇਆ, ਸਰਗੁਣ ਹੋ ਕੇ ਵੀ ਸਰਗੁਣ ਸਰੂਪ ਦੇ ਵਿੱਚ ਹੀ ਉਹਨਾਂ ਨੇਹ ਕਲੰਕ ਅਖਵਾਇਆ। harsangat ਜੀਓ, ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਮਹਾਰਾਜ ਸ਼ੇਰ ਸਿੰਘ ਲੈ avtar, ਤੀਨ ਲੋਕ ਜੈ ਜੈ ਜੈਕਾਰ ਕਰਾਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਅੱਜ ਸੁਹਾਵੀ ਰਾਤ ਪ੍ਰਭ ਜੋਤ ਜਗਾਈ। ਰਾਤ ਨੂੰ, ਉਸ ਰਾਤ ਭਿੰਨਣੀ ਰੈਣ ਨੂੰ ਵਧਾਈ ਹੋਈ ਆ, ਜਿਸ ਸੁਹਾਵੀ ਰਾਤ ਨੂੰ ਪ੍ਰਭ ਨੇ ਜੋਤ ਜਗਾਈ, ਪ੍ਰਗਟ ਹੋਏ, ਸਰਗੁਣ ਸਰੂਪ ਬਣਾਇਆ, ਜਨਮ ਧਾਰਿਆ। harsangat ਜੀਓ, ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਵਿਕਰਮੀ ਉੱਨੀ ਸੌ ਪੰਜਾਹ ਲਖਵਾਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਜੇਠ ਪੰਜਵੀਂ ਆਈ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਮੰਗਲਵਾਰ ਥਿਤ ਲਖਾਏ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ghanakpuri ਨੂੰ ਭਾਗ ਲਗਾਏ। ghanakpuri ਦੇ ਵਿੱਚ ਜਾਮਾ ਧਾਰਿਆ, ghanakpuri ਨੂੰ ਭਾਗ ਲਗਾਏ। ghanakpuri ਪਿੰਡ dhawind ਨੂੰ ghanakpuri ਦਾ ਮਾਨ ਦਿੱਤਾ ਹੈ akalpurakhmaharajshersinghvishnubhagwan ਜੀ ਨੇ, ghanapurwasi ਜੀ ਨੇ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਚੰਦ ਸੂਰਜ ਖੜੇ ਦਰ ਸੀਸ ਝੁਕਾਏ। ਚੰਦ ਤੇ ਸੂਰਜ ਵੀ ਉਹਨਾਂ ਨੇ ਸੀਸ ਝੁਕਾਇਆ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਮਾਤ ਲੋਕ ਪ੍ਰਭ ਜੋਤ ਪ੍ਰਗਟਾਏ। ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਕਲ ਯੁਗ ਹੋ ਨੇਹ ਕਲੰਕ ਆਏ।
ਪਿੰਨੀ ਰੈਣੜੀਏ ਤੈਨੂੰ ਮਿਲੇ ਵਧਾਈ, ਮਹਾਰਾਜ ਸ਼ੇਰ ਸਿੰਘ ਬਾਲਕ ਦੇਹ ਜੋਤ ਜਗਾਏ। harsangat ਜੀਓ, ਇਹ ਸੀ ਇੰਨੀ ਹਰ ਬਾਣੀ ਆਪ ਜੀ ਨਾਲ ਸਾਂਝੀ ਕੀਤੀ ਆ ਜੀ। ਹਰ ਬਾਣੀ ਕੀ ਸਮਝਾਉਣਾ ਕਰ ਰਹੀ ਹੈ ਕਿ akalpurakh maharajshersinghvishnubhagwan ਜੀ ਨੇ ਸਰਗੁਣ ਸਰੂਪ ਬਣਾਇਆ, ਮਾਤ ਲੋਕ ਦੇ ਵਿੱਚ ਆਏ ਤੇ ਅੱਗੇ ਅਗੰਮੀ ਖੇਡਾਂ ਕੀਤੀਆਂ ਬਵੰਜਾ ਸਾਲ dhawind ਦੇ ਵਿੱਚ। ਸੋਹੰਗ maharajshersinghvishnubhagwan ਦੀ ਜੈ। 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 ਹਾਂਜੀ, ਆਓ ਬਾਬਾ ਜੀ, ਲਓ ਜੀ ਆਪਣਾ ਸਮਾਂ।